ਬਾਕੀ ਵੇਖ ਲਓ ਆ ਫੋਰ ਬਾਈ ਫੋਰ। ਬਾਕੀ ਇਹਨਾਂ ਨੇ maschio ਵਾਲਿਆਂ ਨੇ ਇੱਕ ਹੋਰ ਬੜਾ ਸੁਧਾਰ ਕੀਤਾ, ਜਿਹੜੇ ਆ ਪਿਛਲੀਆਂ ਡਿਸਕਾਂ ਨੇ ਤੁਸੀਂ ਦੇਖ ਰਹੇ ਜੇ ਸੁਪਰ ਸੀਡਰ ਦੀਆਂ, ਇਹਨਾਂ ਵਿੱਚ ਕੱਟ ਲਗਾ ਦਿੱਤੇ ਆ।
ਮਾੜੇ ਲਿਫਟ ਚੱਕ ਲਓ ਤਾਂ, ਲਿਫਟ ਚੱਕ ਲਓ ਮਾੜੀ।
ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ Nagpal agriculture ਤੇ, ਜੋ ਕਿ ਫਿਰੋਜ਼ਪੁਰ ਤੋਂ ਮੱਲਾਂ ਵਾਲੀ ਰੋਡ ਦੇ ਪਿੰਡ ਬਹਾਦਰ ਵਾਲਾ ਅਤੇ ਪੈਟਰੋਲ ਪੰਪ ਦੇ ਉੱਪਰ ਸਥਿਤ ਆ, ਤੇ ਜਿੱਥੇ ਇਹਨਾਂ ਕੋਲੇ ਅੱਜ ਸੁਪਰ ਸੀਡਰ maschio ਕੰਪਨੀ ਦੇ ਸੁਪਰ ਸੀਡਰ ਦੀ ਡਿਲੀਵਰੀਆਂ ਦਿੱਤੀਆਂ ਜਾਣੀਆਂ ਸੀਗੀਆਂ, ਤੇ ਤਕਰੀਬਨ ਤਿੰਨ ਚਾਰ ਘਰ ਆ ਵੀ ਗਏ ਨੇ ਡਿਲੀਵਰੀ ਲੈਣ। ਤੇ ਇੱਥੇ ਇਹਨਾਂ ਕੋਲੇ maschio ਕੰਪਨੀ ਦਾ ਹਰੇਕ ਪ੍ਰੋਡਕਟ ਅਵੇਲੇਬਲ ਹੁੰਦਾ, ਜਿਵੇਂ ਕਿ ਮਲਚਰ ਹੋ ਗਿਆ, ਮੱਕੀ ਬੀਜਣ ਵਾਲੀ ਮਸ਼ੀਨ ਹੋ ਗਈ, ਸੁਪਰ ਸੀਡਰ ਹੋ ਗਿਆ, ਰੂਟਾਵੇਟਰ ਹੋ ਗਿਆ, ਤੇ ਆ ਪਰਾਲੀ ਇਕੱਠੀ ਕਰਨ ਵਾਲੇ ਰੈਕ ਵਗੈਰਾ, ਤੇ ਹਰੇਕ ਤਰੀ ਹਰੇਕ maschio ਕੰਪਨੀ ਦਾ ਹਰੇਕ ਪ੍ਰੋਡਕਟ ਇਹਨਾਂ ਕੋਲ ਇੱਥੇ ਅਵੇਲੇਬਲ ਹੁੰਦਾ। ਤੇ ਇਹ ਆਪਣੇ ਫਿਰੋਜ਼ਪੁਰ ਦੇ ਤਕਰੀਬਨ ਮੇਨ ਇੱਕੋ ਇੱਕ ਡੀਲਰ ਆ, ਜੋ ਕਿ ਜ਼ਿਮੀਂਦਾਰਾਂ ਦੇ ਨਾਲ ਹਰ ਟਾਈਮ ਖੜੇ ਆ ਤੇ ਉਹਨਾਂ ਨੂੰ ਸਰਵਿਸਾਂ ਪ੍ਰੋਵਾਈਡ ਕਰਾਉਂਦੇ ਨੇ।
ਤੇ ਇੱਕ ਜਾਣਕਾਰੀ ਦਿਆ ਰਿਹਾ, ਜਿਹੜੀਆਂ ਡਿਸਕਾਂ ਅੱਗੇ ਪਿੱਛੇ ਆ ਰਹੀਆਂ, ਇਹ ਅੱਗੇ ਗੋਲ ਆਉਂਦੀਆਂ ਸੀਗੀਆਂ, ਇਹ maschio ਵਾਲਿਆਂ ਨੇ ਤਕਨੀਕ 'ਚ ਫਰਕ ਪਾਇਆ ਵੀ ਇਹ ਕੋਈ ਫਾਇਦਾ ਹੈਗਾ ਆਪਾਂ ਨੂੰ ਦਾ ਜੀ?
ਹਾਂਜੀ ਹਾਂਜੀ ਹਾਂਜੀ। ਅਹ ਤੁਸੀਂ ਤਕਰੀਬਨ ਸਾਰੇ ਵੇਖੇ ਨੇ ਦੂਸਰੇ ਵੀ, ਅਹ ਜਿੰਨੇ ਵੀ ਹੈਗੇ ਨੇ, ਉਹਨਾਂ ਦੀਆਂ ਤਕਰੀਬਨ ਗੋਲ ਨੇ।
ਹਾਂਜੀ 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 ਗੋਲ ਆ ਜੀ।
ਠੀਕ ਹੈ ਜੀ।
ਹਾਂਜੀ
ਅੱਛਾ, ਇਹ ਇੱਕ ਕੱਲਾ maschio ਇਟਲੀ ਦਾ ਪ੍ਰੋਡਕਟ ਹੋਣ ਕਰਕੇ ਇਹਨਾਂ ਨੇ ਤਕਰੀਬਨ ਇ- ਇੱਥੇ ਸਟicker ਵੀ ਲੱਗੇ ਹੋਏ ਨੇ ਵਿਨਰ ਦੇ ਤੌਰ ਤੇ, ਯਾਨੀ ਕਿ ਇਟਾਲੀਅਨ ਵਿਨਰ।
ਹਾਂਜੀ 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 ਆਹ ਲੱਗੇ ਹੋਏ।
ਹਾਂਜੀ, ਠੀਕ ਹੈ ਜੀ, ਇਟਾਲੀਅਨ ਵਿਨਰ, ਠੀਕ ਹੈ ਜੀ। ਤੇ ਇਹ ਉਹਨਾਂ ਨੇ ਤਕਨੀਕ ਇਸ ਕਰਕੇ ਬਣਾਈ ਵੀ ਜਦੋਂ ਇਹ ਇਹਨੇ ਫੀਲਡ 'ਚੋਂ ਚੱਲਣਾ, ਕਿਸੇ ਵੇਲੇ ਕੋਈ ਗਿੱਲੀ ਗਿੱਲੀ ਮਿੱਟੀ ਆ ਗਈ, ਕਿਸੇ ਵੇਲੇ ਕੋਈ ਕਿਸ ਤਰ੍ਹਾਂ ਦੀ ਆ ਗਈ, ਭੁਰਭੁਰੀ ਆ ਗਈ, ਜਾਂ ਵਿੱਚ ਕਿਸੇ ਵੇਲੇ ਵਿੱਚ ਥੋੜਾ ਬਹੁਤਾ ਕੱਖ ਕੰਡਾ ਰਹਿ ਜਾਂਦਾ ਹੈ।
ਹਾਂਜੀ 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 ਹਾਂਜੀ
ਜਿਹੜੀ ਗੋਲ ਡਿਸਕ ਹੈ ਨਾ, ਉਹ ਉਹਦੇ ਵਿੱਚ ਉਹ ਮਿੱਟੀ ਨੂੰ ਕੈਚ ਕਰ ਲੈਂਦੀ ਹੈ, ਮਿੱਟੀ ਨੂੰ ਮਿੱਟੀ ਨੂੰ ਕੈਚ ਕਰਕੇ ਉਹ ਵਿੱਚ ਘੁੰਮਦੀ ਰਹਿੰਦੀ ਹੈ।
ਹਾਂਜੀ ਹੂੰ ਹੂੰ
ਬੀ ਪ੍ਰੋਪਰ ਡਿੱਗਦਾ ਨਹੀਂ ਉਹਦੇ ਨਾਲ, ਨਾ ਖਾਲ ਡਿੱਗੇ ਨਾ ਬੀ ਡਿੱਗੇ। ਇਹ ਕੱਟ ਹੋਣ ਕਰਕੇ ਇਹਦੇ ਵਿੱਚ ਨਾ ਤਾਂ ਮਤਲਬ ਕਿ ਕੋਈ ਬੀ ਅੜਦਾ ਹੈ ਤੇ ਨਾ ਕੋਈ ਵਿੱਚ ਮਿੱਟੀ ਘਟਾ ਅੜਦਾ ਹੈ।
ਹੂੰ ਵੀ ਬਲੌਕ ਨਹੀਂ ਹੋਏਗੀ, ਬੰਦ ਨਹੀਂ।
ਜੋ ਆ ਬਲੌਕ, ਇਹ ਬਲੌਕ ਨਹੀਂ ਹੋ ਨਾ ਹੋਣ ਦੀ। ਦੂਸਰੀ ਗੱਲ, ਇਹ ਪ੍ਰੋਪਰ ਫਿਰ ਜਿਵੇਂ ਕੱਟ ਹੋਣ ਕਰਕੇ ਜਿਵੇਂ ਆਪਾਂ ਤੋੜਦੇ ਆ, ਇਹ ਨਾਲ ਘੁੰਮਦੀ, ਜ਼ਮੀਨ ਦੇ ਨਾਲ ਘੁੰਮਦੀ, ਉਹ ਕਈ ਵਾਰੀ ਵਿੱਚ ਕੋਈ ਅੜ ਗਿਆ ਤੇ ਉਹ ਖੜ ਜਾਂਦੀ ਏ।
ਠੀਕ ਆ, ਠੀਕ ਹੈ ਜੀ।
ਉਹ ਜਦੋਂ ਖੜਨ ਦੇ ਕਾਰਨ ਉਹ ਫਿਰ ਉਹ ਆਪਣੀ ਜਿਹੜੀ ਲੀਹ ਏ ਉਹਨੂੰ ਹੋਰ ਤਰ੍ਹਾਂ ਦਾ ਬਣਾ ਦਿੰਦੀ, ਯਾਨੀ ਕਿ ਉਹ ਉਹ ਵੱਖਰੀ ਦੂਰੋਂ ਦਿਸਦੀ ਲੀਹ ਇਹਦੇ।
ਬਾਕੀ ਜਿਹੜੇ ਬਾ- ਬਾਕੀ ਜਿਹੜੀ ਆਪਾਂ ਸਬਸਿਡੀ ਆ, ਉਹ ਜ਼ਿਮੀਂਦਾਰਾਂ ਨੂੰ ਫਾਰਮ ਇੱਥੇ ਫਿਲ ਕਰ ਰਹੇਗੀ?
ਇਹ- ਹਾਂਜੀ ਹਾਂਜੀ। ਇਹ ਜਿਹੜੀ ਸਬਸਿਡੀ ਹੈ, ਸਬਸਿਡੀ ਦੇ ਫਾਰਮ ਸਾਡੇ ਕੋਲ ਇੱਥੇ ਫਿਲ ਹੁੰਦੇ ਨੇ, ਜਿਹਦਾ ਕੋਈ ਕੋਈ ਐਕਸਟਰਾ ਚਾਰਜ ਨਹੀਂ ਲਿਆ ਜਾਂਦਾ।
ਹਾਂਜੀ।
ਅਸੀਂ ਅਸੀਂ ਕੋਈ ਐਕਸਟਰਾ ਚਾਰਜ ਨਹੀਂ ਲੈਂਦੇ।
ਔਰ ਜ਼ਿਮੀਂਦਾਰ ਨੂੰ ਉਵੇਂ ਔਖਾ ਹੋ ਜਾਂਦਾ ਹੈ, ਪਤਾ ਨਹੀਂ ਹੁੰਦਾ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ।
ਹਾਂਜੀ ਹਾਂਜੀ, ਨਹੀਂ ਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ। ਜ਼ਿਮੀਂਦਾਰ ਆਉਂਦਾ ਹੈ, ਜੇ ਉਹਨੂੰ ਸੁੱਖ ਸਹੂਲਤਾਂ ਮਿਲਦੀਆਂ ਤੇ ਆਉਂਦਾ, ਨਹੀਂ ਤੇ ਅਦਰਵਾਈਜ਼ ਤੁਹਾਨੂੰ ਪਤਾ ਬਾਕੀ ਆਏ ਗਏ ਦੀ ਜੋ ਇਹ- ਇਹਦਾ ਅ, ਜੋ ਸਾਜੋ ਸਮਾਨ ਜੋ ਇਹਦਾ ਚਾਹੀਦਾ, ਸਪੇਅਰ ਪਾਰਟ ਵਗੈਰਾ, ਸਾਡੇ ਕੋਲ ਸਾਰਾ ਸਪੇਅਰ ਪਾਰਟ ਅਵੇਲੇਬਲ ਹੈਗਾ ਹੈ।
ਹਾਂਜੀ। ਹੂੰ ਹੂੰ ਹੂੰ
ਜੋ ਵੀ ਚਾਹੀਦਾ, ਅ, ਸੂਈ ਤੋਂ ਲੈ ਕੇ ਤੇ ਉਹਦੇ ਜਹਾਜ਼ ਤੱਕ ਵਾਲੀ ਗੱਲ ਹੈ ਵੀ ਸਾਡੇ ਕੋਲ
ਇੱਕ maschio ਦੇ ਕਿਹੜੇ ਕਿਹੜੇ ਇੰਪਲੀਮੈਂਟ ਆਪਣੇ ਕੋਲ ਖੜੇ ਇੱਥੇ ਪ੍ਰੋਵਾਈਡ ਕਰਾਉਂਦੇ ਜੀ?
ਆਪਣੇ ਕੋਲ ਜੀ ਸੁਪਰ ਸੀਡਰ, ਆਪਣੇ ਕੋਲ ਆਪਣੇ ਰੂਟਾਵੇਟਰ ਤੇ ਮਲਚਰ ਵੀ, ਪਲਾਉ, ਐਮਬੀ ਪਲਾਉ ਵੀ, ਯਾਨੀ ਕਿ ਜੋ ਵੀ ਇੰਪਲੀਮੈਂਟ ਹੈਗੇ ਨੇ maschio ਪ੍ਰੋਵਾਈਡ ਕਰਦਾ, ਉਹ ਸਾਡੇ ਕੋਲ ਮਿਲਦੇ ਆ।
ਹਾਂਜੀ ਹਾਂਜੀ ਮਲਚਰ, ਹਾਂਜੀ ਹਾਂਜੀ ਹੂੰ
ਇੱਥੋਂ ਤੱਕ ਕਿ ਸਾਡੇ ਕੋਲ ਦੂਜੀਆਂ ਆਪਣੀ ਕੀ ਯਾਰ ਗੱਠਾਂ ਗੱਠਾਂ ਬੰਨ੍ਹਣ ਵਾਲੀ ਮਸ਼ੀਨ, ਉਹ ਵੀ ਸਾਡੇ ਕੋਲ ਹੈ ਆ।
ਹਾਂਜੀ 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 ਰੈਕ ਪਿਆ ਹੋਇਆ ਸੀ
ਰੈਕਰ ਪਿਆ ਸਾਡੇ ਕੋਲ, ਤੁਸੀਂ ਵੇਖਿਆ, ਠੀਕ ਹੈ ਜੀ। ਸਾਰਾ ਹੀ ਸਮਾਨ ਯਾਨੀ ਕਿ ਜੋ ਵੀ ਹੈਗਾ A to Z ਉਹ ਸਾਡੇ ਕੋਲ ਮਿਲਦਾ।
ਅਗਰ ਕਿਸੇ ਕਿਸਾਨ ਭਰਾ ਨੂੰ ਖੇਤ ਦੇ ਵਿੱਚ ਇਹਦੀ ਕੋਈ ਦਿੱਕਤ ਆਉਂਦੀ ਆ ਜਾਂ ਗੇਅਰ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਜਾਂ ਕਿ ਪਾਰਟਸ ਦੇ ਵਿੱਚ ਦਿੱਕਤ ਆਉਂਦੀ ਆ, ਉਹ ਤੁਸੀਂ ਇਹਨਾਂ ਨੂੰ ਉੱਥੇ ਸਰਵਿਸ ਪ੍ਰੋਵਾਈਡ ਕਰਾਓਗੇ?
ਹਾਂਜੀ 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 ਬਿਲਕੁਲ ਜੀ ਬਿਲਕੁਲ, ਸਾਡਾ ਬਕਾਇਦਾ ਕੰਪਨੀ ਦਾ ਬੰਦਾ ਆਉਂਦਾ ਜੀ।
ਹਾਂਜੀ
ਬਾਕੀ ਇਹ ਤਾਂ ਚਲੋ ਸਾਡੇ ਨਾਲ ਜ਼ਮੀਨ ਲੈਵਲ ਤੇ ਜੁੜੇ ਨੇ, ਸਾਰੇ ਜ਼ਿਮੀਂਦਾਰ ਜੁੜੇ ਹੋਏ ਨੇ, ਇਹਨਾਂ ਨੂੰ ਕਦੀ ਅਸੀਂ ਦਿੱਕਤ ਆਉਣ ਹੀ ਨਹੀਂ ਦਿੱਤੀ।
ਹਾਂਜੀ ਹਾਂਜੀ ਹਾਂਜੀ
ਮੈਂ ਸਾਨੂੰ ਫੋਨ ਮਾਰਨ ਤੇ ਮੈਂ ਕਿਹਾ ਵੱਧ ਤੋਂ ਵੱਧ ਦਸ ਮਿੰਟ ਨਹੀਂ, ਜੇ ਇੱਥੇ ਮੌਕੇ ਤੋਂ ਹੋਈਏ ਤਾਂ ਦਸਾਂ ਮਿੰਟਾਂ ਦੇ ਵਿੱਚ ਅਸੀਂ ਪਹੁੰਚਨੇ ਆ ਜੀ।
ਠੀਕ ਠੀਕ
ਇੱਥੋਂ ਤੱਕ ਕਿ ਜੇ ਕੋਈ ਇਹਨਾਂ ਨੂੰ ਸਰਵਿਸ ਦੀ ਲੋੜ ਪੈਂਦੀ ਹੈ ਨਾ ਜੀ, ਅਸੀਂ ਸਰਵਿਸ ਵੀ ਇਹਨਾਂ ਨੂੰ ਫੋਨ ਕਰਕੇ ਇਹਨਾਂ ਦੇ ਘਰੇ ਹੀ ਪ੍ਰੋਵਾਈਡ ਕਰਾਈ ਦੀ, ਉੱਥੇ ਘਰੇ ਜਾ ਕੇ ਕਰਕੇ ਆਉਣੀ ਹਾਂ।
ਹਾਂਜੀ ਹਾਂਜੀ ਬਾਕੀ ਜਿਹੜੇ ਕਿਸੇ ਕਿਸਾਨ ਭਰਾ ਨੇ ਤੁਹਾਡੇ ਤੋਂ ਲੈ- ਲੈਣਾ ਚਾਹੁੰਦੇ ਸੁਪਰ ਸੀਡਰ ਜਾਂ ਮਲਚਰ, ਉਹ ਤੁਹਾਡੇ ਨਾਲ ਕਿੱਥੇ ਕਨੈਕਟ ਕਰ ਸਕਦੇ ਆ?
ਹਾਂਜੀ ਹਾਂਜੀ
ਕਿੱਥੇ ਕਿੱਥੇ ਆਪਣੀਆਂ ਬ੍ਰਾਂਚਾਂ ਹੁੰਦੀਆਂ ਆਪਣੇ ਫਿਰੋਜ਼ਪੁਰ ਦੇ ਵਿੱਚ?
ਆਪਣੇ ਤਕਰੀਬਨ ਮੇਨ ਬ੍ਰਾਂਚ ਤੇ ਇਹੋ ਹੀ Nagpal agriculture ਤੇ ਨਾਗਪਾਲ ਪੈਟਰੋਲ ਪੰਪ, ਸਭ ਤੋਂ ਇਦੋਂ ਵੱਡਾ ਤਾਂ ਹੋਰ ਆਪਾਂ ਕਹਿ ਹੀ ਨਹੀਂ ਸਕਦੇ।
ਹਾਂਜੀ, ਮਾੜਾ ਐਡਰੈਸ ਬੋਲ ਦਿਓ ਜੀ।
ਇਹ ਆਪਣਾ ਐਡਰੈਸ ਹੈਗਾ ਜੀ ਨਾਗਪਾਲ ਪੰਪ, ਮੱਲਾਂ ਵਾਲਾ ਰੋਡ, ਤੇ ਫਿਰੋਜ਼ਪੁਰ ਤੋਂ ਤਕਰੀਬਨ ਹੈਗਾ ਜੀ ਚਾਰ ਪੰਜ ਚਾਰ ਕਿਲੋਮੀਟਰ, ਤੇ ਅੱਡਾ ਭੱਦਰੂ ਵਾਲਾ ਵੱਜਦਾ।
ਹਾਂਜੀ ਹਾਂਜੀ ਹਾਂਜੀ
ਵੈਸੇ ਇਹ ਪਿੰਡ ਸਾਡਾ ਬਹਾਦਰ ਵਾਲੇ ਚ ਪੈਂਦਾ ਜੀ, ਰਕਬਾ ਬਹਾਦਰ ਵਾਲੇ ਦਾ ਅੱਡਾ, ਇੱਥੇ ਮੇਨ ਅੱਡਾ ਮਸ਼ਹੂਰ ਹੈ ਭੱਦਰੂ ਵਾਲਾ ਅੱਡਾ।
ਠੀਕ ਹੈ ਜੀ। ਹੂੰ ਕਿ ਦੋਸਤੋ, ਆ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਡਿਲੀਵਰੀ ਲਈ ਪਹੁੰਚੇ ਆ, ਤੇ ਆ ਦੇਖੋ ਸਾ ਜੋ ਡਿਲੀਵਰੀਆਂ ਕੀ ਜਿੰਨੀਆਂ ਵੀਰ ਆਏ ਨੇ ਉਹਨਾਂ ਨੂੰ ਦੇ ਦਿੱਤੀਆਂ ਗਈਆਂ ਨੇ। ਕੁਛ ਇਲੈਕਸ਼ਨ ਹੋਣ ਕਰਕੇ ਤੇ ਇੱਕ ਮੱਸਿਆ ਸੀ ਅੱਜ, ਉਹਦੇ ਕਰਕੇ ਕਈ ਵੀਰ ਨਹੀਂ ਆਏ। ਉਹ ਇਦਾਂ ਹੀ ਵਾਰ ਦੇ ਵਾਰ, ਕੋਈ ਅੱਜ ਆਜੂ, ਕੋਈ ਕੱਲ ਆਜੂ, ਕੋਈ ਅਗਲੇ ਹਫਤੇ ਆ ਜਾਣਗੇ। ਬਾਕੀ ਸਟਾਕ ਦੀ ਕੋਈ ਕਮੀ ਨਹੀਂ ਆਪਣੇ ਕੋਲੇ, ਸਟਾਕ ਵਾਧੂ ਪਿਆ। ਆ ਆਪਣੇ ਭਰਾਵਾਂ ਨੇ ਜਿਹੜੇ ਵੀਰਾਂ ਨੇ ਅੱਜ ਸੁਪਰ ਸੀਡਰ ਖਰੀਦਿਆ, ਤੇ ਆਜੋ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਹੋਰ ਜੀ ਵੀਰ ਜੀ, ਕੀ ਹਾਲ ਚਾਲ ਹੈ ਜੀ? ਹੋਰ ਸੁਣਾਓ, ਕਿੱਦਾਂ ਲੱਗਾ ਜੀ ਇਹ ਸੁਪਰ ਸੀਡਰ ਤੁਹਾਨੂੰ?
ਬਹੁਤ ਵਧੀਆ ਲੱਗਾ ਵੀਰ ਜੀ।
ਅੱਗੇ ਵੀ ਯੂਜ਼ ਕਰਦੇ ਤੁਸੀਂ?
ਅਹ ਹਾਂਜੀ, ਕਰਦੇ ਅੱਗੇ ਜੀ।
ਕਿੰਨੇ ਫੁੱਟਾਂ ਲੈ ਕੇ ਚੱਲੇ ਜੀ ਅੱਜ?
ਇਹ ਅੱਠ ਫੁੱਟਾ ਲੱਗ ਕੇ ਜੀ।
ਬਾਕੀ ਵਧੀਆ ਲੱਗਾ ਕੰਪਨੀ ਨਾਲ ਡੀਲ ਕਰਕੇ?
ਬਹੁਤ ਵਧੀਆ, ਬਹੁਤ ਵਧੀਆ ਕੰਪਨੀ ਲੱਗੀ ਜੀ, ਬਾਹਰਲੀ ਕੰਪਨੀ ਹੈ, ਬਹੁਤ ਵਧੀਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਕਿਹੜੇ ਟਰੈਕਟਰ ਮਗਰ ਚਲਾ ਰਹੇ ਜੀ?
ਇਹ ਅੱਠ ਸੌ ਪਚਵੰਜਾ ਫੋਰ ਵੀਲਰ।
ਅੱਠ ਸੌ ਵਧੀਆ ਖੇਡਦਾ?
ਹਾਂਜੀ, ਬਹੁਤ ਵਧੀਆ।
ਠੀਕ ਹੈ। ਔਰ ਅੰਕਲ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਇਹ ਆਪਣਾ ਪਿੰਡ ਭੱਦਰੂ ਆ ਜੀ।
ਤੇ ਤੁਸੀਂ ਕਿੰਨੇ ਫੁੱਟਾ ਖਰੀਦਿਆ ਜੀ?
ਅਸੀਂ ਅੱਠ ਫੁੱਟਾ ਖਰੀਦਿਆ ਜੀ।
ਤੇ ਅ- ਅੱਗੇ ਕਿਹੜਾ ਵਰਤਦੇ ਕਿ ਪਹਿਲੀ ਵਾਰ ਲਿਆ?
ਅ- ਅ- ਨਹੀਂ, ਪਹਿਲਾਂ ਅਸੀਂ ਰੂਟਾਵੇਟਰ ਇਹਨਾਂ ਦਾ ਲੈ ਕੇ ਆਏ ਆ, ਅ, ਬਹੁਤ ਵਧੀਆ ਚੱਲਦਾ ਜੀ। ਹਾਂਜੀ ਹਾਂਜੀ, maschio ਕੰਪਨੀ ਦਾ।
maschio ਕੰਪਨੀ ਦਾ? ਠੀਕ ਹੈ। ਉਹ ਟਰੈਕਟਰ ਤੇ ਲੋਡ ਵਗੈਰਾ ਸਹੀ?
ਤੇ ਹੁਣ- ਨਾ ਨਾ, ਬਹੁਤ ਵਧੀਆ ਚੱਲਦਾ, ਇਸੇ ਵਾਸਤੇ ਇਹ ਲੈ ਕੇ ਚੱਲੇ ਹੁਣ। ਹਾਂਜੀ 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 ਹਾਂਜੀ, ਬਹੁਤ ਵਧੀਆ, ਸਾਨੂੰ
ਅੱਛਾ ਵੀ ਅੱਗੇ ਤੁਸੀਂ ਕੰਪਨੀ ਨਾਲ ਵਰਤ ਰਹੇ ਜੀ ਸਹੀ?
ਹਾਂਜੀ ਹਾਂਜੀ, ਬਹੁਤ ਅੱਠ ਸਾਲ ਹੋ ਗਏ ਆਪਣੇ ਕੋਲ
ਵਧੀਆ ਲੱਗਾ, ਇਸ ਵਾਸਤੇ ਲੈ ਜਾਂਦੇ ਹਾਂ।
ਹਾਂਜੀ ਅੰਕਲ
ਹਾਂਜੀ ਹਾਂਜੀ
ਇਹ ਅੱਜ।
ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ।
ਹੋਰ ਆ
ਹਾਂਜੀ, ਹਾਂ ਆ ਬਾਈ ਆਪਣਾ ਇਹੋ ਹੀ ਆ, ਮੇਰਾ ਬ੍ਰਦਰ ਹੀ ਹੈ ਜੀ ਇਹ, ਅ, ਅ, ਹਾਂ ਹਾਂਜੀ
ਫੜ ਲਓ, ਮੈਂ ਮੈਂ ਫੜ ਲਓ। ਤੁਹਾਡਾ ਕਿਹੜਾ ਪਿੰਡ ਹੈ ਜੀ? ਅੱਛਾ, ਤੁਸੀਂ ਇਕੱਠੇ ਦੋਨੇ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂ।
ਅੱਛਾ, ਪਹਿਲਾਂ ਤੁਸੀਂ maschio ਦਾ ਰੋਟਾਵੇਟਰ ਵਰਤ ਰਹੇ ਸੀ ਤੇ
ਬਹੁਤ
ਜੀ ਜੀ ਜੀ
ਹੁਣ?
ਅੱਠ ਅੱਠ ਸਾਲ ਹੋ ਗਏ ਜੀ, ਬਹੁਤ ਵਧੀਆ।
ਠੀਕ ਆ।
ਹਾਂਜੀ, ਤੇ
ਤੇ ਬਾਕੀ ਸਰਵਿਸ ਵੀਰ ਹੋਰਾਂ ਦੀ ਕਿੱਦਾਂ ਲੱਗੀ ਨਾਗਪੁਰ?
ਬਹੁਤ ਵਧੀਆ ਵਧੀਆ, ਮ- ਮਿੱਠੇ ਬੋਲਦੇ, ਵਧੀਆ ਸੁਭਾਅ
ਬਹੁਤ ਵਧੀਆ ਜੀ, ਬ- ਬਹੁਤ ਵਧੀਆ ਤਕਨੀਕ, ਸਭ ਤੋਂ ਵਧੀਆ ਲੱਗੀ ਸਾਨੂੰ। ਹਾਂ, ਨਹੀਂ
ਤੇ ਸਰਵਿਸ ਤੇ ਕੋਈ ਦਿੱਕਤ ਨਹੀਂ ਆਈ ਆਉਣ ਵਾਲੀ?
ਬਿਲਕੁਲ ਨਹੀਂ ਜੀ।
ਨਹੀਂ, ਕੋਈ ਨਹੀਂ।
ਹਾਂ, ਇਹ ਦੋ ਵਾਰ ਸਰਵਿਸ ਕਰਨ ਗਏ, ਪਿੰਡ ਗਏ, ਸਾਡਾ ਰੂਟਾਵੇਟਰ ਦੇ
ਹਾਂ ਹਾਂ
ਅੱਛਾ, ਪਿੰਡ ਕਰਕੇ ਆਏ।
ਕੇ ਆਏ ਆ।
ਹਾਂ ਹਾਂ।
ਹਾਂ, ਪਿੰਡ ਵੀ ਕਰ ਕਰ
ਇਹ ਨਵੇਂ ਬੰਦੇ ਨੇਗੇ, ਅੱਗੇ ਹੰਡੇ ਵਰਤੇ ਆ maschio ਨਾਲ, ਤੇ ਇਹਨਾਂ ਨੂੰ ਅੱਗੇ ਸੁਪਰ ਸੀਟਰ, ਅੱਗੇ ਇਹਨਾਂ ਨੇ ਰੂਟਾਵੇਟਰ ਲਿਆ ਸੀਗਾ, ਹੁਣ ਸੁਪਰ ਸੀਟਰ ਲੈ ਕੇ ਚੱਲੇ ਆ। ਕਹਿੰਦੇ ਵੀ ਸਾਨੂੰ ਸਰਵਿਸ ਇਹਨਾਂ ਨੇ ਖੇਤ ਦੇ ਵਿੱਚ ਪ੍ਰੋਵਾਈਡ ਕਰਾਈ ਸੀਗੀ, ਤੇ ਬਾਕੀ ਸਬਸਿਡੀ ਵਗੈਰਾ ਫਾਰਮ ਇਹਨੇ ਭਰਿਆ ਜੀ।
ਹਾਂਜੀ ਹਾਂਜੀ ਹਾਂਜੀ, ਸਬਸਿਡੀ ਆ ਗਈ, ਇੱਕ ਲੱਖ ਵੀਹ ਹਜ਼ਾਰ ਰੁਪਏ।
ਅੱਛਾ, ਇੱਕ ਲੱਖ ਵੀਹ ਹਜ਼ਾਰ ਰੁਪਏ ਸਬਸਿਡੀ ਵੀ ਆ ਗਈ ਆ। ਨਹੀਂ ਤਾਂ ਉਹ ਵੀ ਆਪਣੇ ਕਿਸਾਨਾਂ ਨੂੰ ਪਕਾ- ਹਾਂਜੀ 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 ਰਾਹਤ ਮਿਲਦੀ, ਨਹੀਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ।
ਬਹੁਤ ਵਧੀਆ, ਹਾਂਜੀ, ਰਾਹ ਦੇਖ ਦੇ। ਪੈਸੇ ਲੈਣਾ, ਵੈਸੇ ਲੈਣਾ ਔਖਾ ਹੀ ਜਾਂਦਾ ਕਿ ਨਹੀਂ, ਇੰਨੇ ਪੈਸੇ ਨਾਲ ਇਕੱਠੇ ਲਾਉਣੇ ਔਖੇ ਹੁੰਦੇ।
ਜਿਹੜੇ ਜ਼ਿਮੀਂਦਾਰ ਭਰਾ ਮਤਲਬ ਕਿ ਅਨਪੜ੍ਹ ਆ, ਨਹੀਂ ਪਤਾ ਲੱਗਦਾ ਵੀ ਕਿੱਥੋਂ ਸਬਸਿਡੀ ਮਿਲਣੀ, ਕਿੱਥੇ ਫਾਰਮ ਭਰਨਾ।
ਹਾਂਜੀ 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 ਹਾਂਜੀ।
ਤੇ ਇਹ ਚਲੋ ਇਹ ਵੀ ਵਧੀਆ ਗੱਲ ਹੈ ਜਿਹੜੇ ਇੱਥੇ ਹੀ ਭਰ ਦਿੰਦੇ ਆ।
ਇਹ ਇਹ- ਇਹਨਾਂ ਨੇ ਭਰ ਦਿੱਤੇ ਸੀ ਸਬਸਿਡੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਚਲੋ ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਤੁਹਾਨੂੰ ਸੁਹੰਡਣਾ ਹੋਵੇ ਸਾਰਿਆਂ ਨੂੰ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਇਹ ਭਾਜੀ ਕਾਹਦੇ ਵਾਸਤੇ ਆ ਚੀਜ਼ ਦਿੱਤੀ ਆ?
ਇਹ ਕੰਪਨੀ ਨੇ ਨਾ ਅ, ਪਿਛਲੇ ਸਾਲ ਤੋਂ ਸ਼ੁਰੂ ਕੀਤਾ, ਜਦੋਂ ਜ- ਨਵੇਂ ਬਣਾਏ ਸੀ ਨਾ, ਉਦੋਂ ਇਹ ਤਿਆਰ ਨਹੀਂ ਸੀ ਕੀਤੇ।
ਹਾਂਜੀ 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 ਹਾਂਜੀ।
ਉਦੋਂ ਇਹ ਆ ਵੀ ਆਹ ਸਾਈਡ ਤੇ ਦਿੱਤਾ ਉਹਨਾਂ ਨੇ ਵੀ ਜਦੋਂ ਆਪਾਂ ਪਹਿਲਾ ਗੇੜਾ ਲਾਉਣਾ ਹੈ,
ਵੀ ਦਾਣੇ ਰਹਿੰਦੇ ਆ ਤੇ ਉਹਨਾਂ ਆ ਚੀਜ਼ ਦੇ ਦਿੱਤੀ।
ਆ ਵੀ ਪਹਿਲਾ ਗੇੜਾ ਲਾਉਣਾ ਹੈ ਤੇ ਪਹਿਲੇ ਗੇੜੇ ਦੇ ਨਾਲ ਅੱਗੇ ਸੀ ਅੰਦਰ ਤੇ ਉਹ ਨਾਲ ਥਾਂ ਵਾਹਵਾ ਵੱਜਦੀ ਸੀਗੀ, ਬਾ ਆ ਵੱਜਦਾ ਸੀਗਾ।
ਹਾਂਜੀ। ਵੀ ਫੁੱਟ ਫੁੱਟ ਥਾਂ ਵੱਜਦਾ। ਹਾਂ
ਉਹਨਾਂ ਨੇ ਇਹ ਦਿੱਤਾ ਵੀ ਤੁਸੀਂ ਉਦੋਂ ਬਾਅਦ ਜਦੋਂ ਆਪਾਂ ਪਹਿਲਾ ਗੇੜਾ ਲੱਗ ਗਿਆ, ਇਹਨੂੰ ਚਲਾਓ, ਇਹ ਬੀ ਦੇ ਬੀ ਖਾਦ ਦੇਗਾ।
ਹਾਂ ਹਾਂ।
ਉਦੋਂ ਬਾਅਦ ਇਹਨੂੰ ਬੰਦ ਕਰ ਦਿਓ, ਬੰਦ ਕਰ ਦਿਓ, ਮਤਲਬ ਜਦੋਂ ਲੋੜ ਨਹੀਂ ਉਦੋਂ ਬਾਅਦ ਇਹਨੂੰ ਬੰਦ ਕਰ ਦਿਓ, ਕਿਉਂਕਿ ਉਹ ਜਦ ਮੁੜ ਕੇ ਤੋਂ ਫਾਲਤੂ ਵੀ ਡਿੱਗਣਾ ਹੈ।
ਬੰਦ ਕਰ ਦਿਓ ਜਦੋਂ ਜਦੋਂ ਬੰਨੇ ਵਾਲਾ ਗੇੜਾ ਲਾਉਣਾ ਉਦੋਂ ਇਹਨੂੰ ਚਲਾਉਣਾ। ਹਾਂ,
ਉਦੋਂ ਬਾਅਦ ਬੰਦ ਕਰ ਦਿਓ। ਇਹਦੀ ਇਹ ਤਕਨੀਕ ਹੈ ਵੀ ਮਤਲਬ ਉਹਨਾਂ ਨੇ ਕੰਪਨੀ ਵਾਲੇ ਇਹ ਚੀਜ਼ ਸੋਚ ਕੇ ਬਣਾਈ ਵੀ ਉਦੋਂ ਬਾਅਦ ਲੋੜ ਨਹੀਂ ਗੀ, ਨਹੀਂ ਤੇ ਆਮ ਦੂਜੀਆਂ ਕੰਪਨੀਆਂ ਦੇ ਉਵੇਂ ਬੀਜ ਡਿੱਗਦਾ ਰਹਿੰਦਾ ਹੈ ਤੇ ਉਹ ਜਿਹੜਾ ਉਹ ਉਹ ਕਿਸੇ ਕੰਮ ਨਹੀਂ ਆਉਂਦਾ।
ਬਹੁਤ ਵਧੀਆ ਤਕਨੀਕ ਆ। ਹਾਂਜੀ ਹਾਂਜੀ ਹਾਂਜੀ। ਉਹ ਫਾਲਤੂ ਉਹ ਪੈਲੀ ਦੇ ਉੱਤੇ ਖਿਲਾ।
ਹਾਂ, ਉਹ ਉੱਤੇ ਰਹਿ ਜਾਂਦਾ, ਉਹਦਾ ਕੰਮ ਨਹੀਂ ਆਉਂਦਾ।
ਬਾਕੀ ਆ ਦੋਸਤੋ, ਇੱਕ ਹੋਰ ਡਿਲੀਵਰੀ ਚੱਲੀ ਆ। ਆਜੋ ਆਪਾਂ ਕਿਸਾਨ ਭਰਾ ਨਾਲ ਗੱਲਬਾਤ ਕਰਦੇ ਆਂ ਵੀ ਉਹਨਾਂ ਨੂੰ ਕਿੱਦਾਂ ਦਾ ਲੱਗਾ। ਓਏ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਗਜੀਤ ਸਿੰਘ।
ਹਾਂਜੀ, ਕੀ ਨਾਮ ਕੀ ਤੁਹਾਡਾ ਜੀ? ਇੱਕ ਮਿੰਟ ਜੀ, ਆ ਮੈਂ ਤੇ ਇਹ maschio ਵਾਲਾ ਅੱਗੇ ਵੀ ਤੁਸੀਂ ਯੂਜ਼ ਕਰ ਰਹੇ ਹੋ?
ਅੱਗੇ ਵੀ ਜੋੜ ਰਹੇ, ਅੱਠ ਦਸ ਸਾਲ ਤੋਂ ਯੂਜ਼ ਕਰ ਰਹੇ ਜੀ ਰੂਟਾ ਰੂਟਾਵੇਟਰ ਜੀ।
ਠੀਕ ਹੈ।
ਹਾਂ, ਇਹ ਸਾਨੂੰ ਬਹੁਤ ਵਧੀਆ ਸੰਦ ਲੱਗਾ ਜੀ।
ਤੇ ਇਹ ਕਿੱਦਾਂ ਦਾ ਲੱਗਾ ਤੁਹਾਨੂੰ ਜਦੋਂ ਇੱਥੇ?
ਹੁਣ ਇਹਦੇ ਨਾਲ ਕਣਕ ਬੀਜਾਂਗੇ, ਸੱਠ ਸੱਤਰ ਏਕੜ ਦੀ ਜ਼ਮੀਨ ਕਰਨੇ ਖੇਤੀ ਅਸੀਂ।
ਠੀਕ ਹੈ।
ਸਾਨੂੰ ਬਹੁਤ ਵਧੀਆ ਚੀਜ਼ ਲੱਗੀ ਏ।
ਠੀਕ ਹੈ।
ਇੱਕ ਤਾਂ ਅੱਗ ਤੋਂ ਬਚਾਅ ਏ ਤੇ ਸਾਨੂੰ ਬਹੁਤ ਤੇਲ ਦੀ ਬਚਤ ਏ ਤੇ ਬਹੁਤ ਵਧੀਆ ਚੀਜ਼ ਲੱਗੀ ਅੱਛੀ।
ਹਾਂਜੀ। ਹਾਂਜੀ। ਟਰੈਕਟਰ ਟਰੈਕਟਰ ਕਿੰਨਾ ਕੁ ਲੋਡ ਲਾ ਲੈਂਦਾ ਤੁਹਾਡੇ?
ਕੋਈ ਖਾਸ ਲੋਡ ਨਹੀਂ ਲੈਂਦਾ ਜੀ।
ਜੇ ਦੂਜੇ ਦੂਜੇ ਸੁਪਰ ਸੀਡਰ ਫਰਕ ਹੈਗਾ?
ਸੱਤ ਸੱਤ ਅੱਠ ਲੀਟਰ ਤੇਲ ਖਾਂਦਾ ਜੀ ਕਿੱਲੇ ਦਾ, ਸੱਤ ਅੱਠ ਲੀਟਰ ਤੇਲ ਖਾਂਦਾ ਕਿੱਲੇ ਦਾ ਜੀ।
ਕੋਈ ਜ਼ਿਆਦਾ ਨਹੀਂ ਹੈ, ਸੱਤ ਅੱਠ
ਹਾਂ ਜੀ, ਬਹੁਤ ਬਹੁਤ ਖਰਚਾ ਘੱਟ, ਤਾਂ ਹੀ ਲੈ ਕੇ ਚੱਲੇ ਜੀ। ਇਸੇ ਚੀਜ਼ ਦੇ ਕਰਨੇ ਵੀ ਇਹਦਾ ਤੇਲ ਤੇ ਖਰਚਾ ਘੱਟ ਏ, ਟਾਈਮ ਦੀ ਬਚਤ ਘੱਟ ਏ ਤੇ ਪੰਦਰਾਂ ਚੌਦਾਂ ਕਿੱਲੇ ਰੋਜ਼ ਦੀ ਕਣਕ ਬੀਜੀ ਜਾਂਦੀ ਜੀ।
ਹੁੰਦਾ। ਹਾਂਜੀ। ਠੀਕ ਹੈ।
ਜਿਵੇਂ ਸਾਡੇ ਕੋਲ ਸੱਠ ਸੱਤਰ ਏਕੜ ਏ, ਚਾਰਾਂ ਪੰਜਾਂ ਦਿਨਾਂ ਦੀ ਗੱਲ ਏ ਤੇ ਟਾਈਮ ਬਚਤ ਤੇ ਖਰਚਾ ਘਟ ਗਿਆ।
ਠੀਕ।
ਕਚਾੜ ਕੋ ਦੋ ਤਿੰਨ ਟਰੈਕਟਰ ਚਲਾਉਣਾ, ਇੱਕ ਟਰੈਕਟਰ ਨਾਲ ਕੰਮ ਚੱਲੀ ਜਾਣਾ ਜੀ। ਇਸ ਚੀਜ਼ ਦਾ ਵਾਧਾ ਹੈ। ਅਸੀਂ ਤਾਂ ਕਹਿੰਦੇ ਇਹਦੇ ਨਾਲ ਦਾ ਲਵੋ ਤੇ ਇਹਦੇ ਨਾਲ ਜੁੜੋ ਤੇ ਅੱਗ।
ਬਾਕੀ ਇੱਥੇ ਹਾਂਜੀ।